ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਜਿਹੜੇ ਮੇਰੇ ਖੁਦ ਦੇ ਸੂਟ ਸੀਗੇ ਵਿਆਹ ਦੇ ਵਿੱਚ ਪਾਏ ਹੋਏ, ਉਹ ਸੂਟਾਂ ਦੀ ਵੀਡੀਓ ਰਹਿ ਗਈ ਸੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ। ਦੋ ਤਿੰਨ ਸੂਟ ਆਪਣੇ ਹੈਂਡ ਵਰਕ ਦੇ ਰਹਿਣਗੇ ਜੀ, ਬਾਕੀ ਤੁਹਾਨੂੰ ਸਿਲਕ ਪਸ਼ਮੀਨੇ ਤੇ ਮਿਲਣਗੇ। ਤੇ ਚਲੋ ਜੀ, ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਨੇ ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਉਹਨੂੰ ਵੀ ਤੁਸੀਂ ਜਰੂਰ ਸ਼ੇਅਰ ਕਰੋ। ਤੇ ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਇਸ Rk boutique ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ ਮੇਰੀਆਂ ਭੈਣਾਂ, ਜਲਦੀ ਜਲਦੀ ਸੂਟ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸਿਲਕ ਪਸ਼ਮੀਨੇ ਦੇ ਵਿੱਚ ਕਾਫੀ ਆਰਡਰ ਆ ਰਹੇ ਨੇ ਆਪਾਂ ਨੂੰ, ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰੋ ਜੀ। ਇੱਕ ਭੈਣਾਂ ਨੂੰ ਰਿਕਵੈਸਟ ਹੈ ਜੀ, ਜਦੋਂ ਤੁਸੀਂ ਆਪਣਾ ਆਰਡਰ ਸ਼ੁਰੂ ਕਰਨਾ ਜੀ ਤੁਹਾਨੂੰ ਹਾਫ ਪੇਮੈਂਟ ਪਹਿਲਾਂ ਕਰਨੀ ਪਊਗੀ। ਜਿੰਨਾ ਚਿਰ ਤੁਸੀਂ ਹਾਫ ਪੇਮੈਂਟ ਨਹੀਂ ਕਰਦੇ ਓਨਾ ਟਾਈਮ ਅਸੀਂ ਤੁਹਾਡਾ ਆਰਡਰ ਨਹੀਂ ਸ਼ੁਰੂ ਕਰ ਸਕਦੇ, ਕਿਉਂ ਤੁਹਾਨੂੰ ਵੀ ਪਤਾ ਹੈ ਨਾ, ਬਾਅਦ ਦੇ ਵਿੱਚ ਭੈਣਾਂ ਕਹਿੰਦੀਆਂ ਨੇ ਜੀ ਅਸੀਂ ਤਾਂ ਇਹ ਸੂਟ ਲੈ ਪੁੱਛੇ ਹੀ ਤੀ ਸੋਤੋਂ, ਅਸੀਂ ਨੇ ਕਿਹਾ ਨਹੀਂ ਸੀ ਵੀ ਬਣਵਾ ਦਿਓ, ਤਾਂ ਕਰਕੇ ਫਿਰ ਸਾਨੂੰ ਦਿੱਕਤ ਆਉਂਦੀ ਹੈ ਜੀ। ਉਹੀ ਉਹੀ ਕਲਰ ਅਸੀਂ ਫਿਰ ਤੁਹਾਡੇ ਲਈ ਬੁੱਕ ਕਰ ਦਿੰਦੇ ਹਾਂ, ਤੁਹਾਡੇ ਨਾਪ ਦਾ ਬੁੱਕ ਹੋ ਜਾਂਦਾ, ਦੂਜਾ ਕਸਟਮਰ ਰਹਿ ਜਾਂਦਾ। ਪਲੀਜ਼ ਰਿਕਵੈਸਟ ਹੈ ਜੀ, ਤੁਹਾਨੂੰ ਹਾਫ ਪੇਮੈਂਟ ਪਹਿਲਾਂ ਕਰਨੀ ਪਊਗੀ ਜੀ। ਇੱਕ ਮੇਰੀ ਰਿਕਵੈਸਟ ਹੈ, ਜਿਹੜੀਆਂ ਮੇਰੀਆਂ ਭੈਣਾਂ ਦੇ ਪਹਿਲਾਂ ਤੋਂ ਸੂਟ ਰੈਡੀ ਪਏ ਨੇ, ਤਿੰਨ ਚਾਰ ਭੈਣਾਂ ਨੇ, ਉਹਨਾਂ ਨੂੰ ਮੈਸੇਜ ਕਰਦੇ ਹਾਂ ਅਸੀਂ, ਉਹ ਵੀ ਸੀਨ ਨਹੀਂ ਕਰ ਰਹੇ, ਤਾਂ ਕਰਕੇ ਸਾਨੂੰ ਇਹ ਹੁਣ ਉਹ ਕਰਨਾ ਪੈ ਗਿਆ ਵੀ ਸਾਨੂੰ ਪਹਿਲਾਂ ਪੇਮੈਂਟ ਕਰੋ, ਹਾਫ ਪੇਮੈਂਟ, ਫਿਰ ਸੂਟ ਰੈਡੀ ਕਰਾਂਗੇ। ਉਹ ਹੁਣ ਨਾ ਕੋਈ ਮੈਸੇਜ ਸੀਨ ਕਰਦੇ ਨੇ ਸਾਡੇ, ਉਹਨਾਂ ਦੇ ਮਹੀਨਾ ਮਹੀਨਾ ਹੋ ਗਿਆ ਜੀ ਸੂਟ ਰੈਡੀ ਹੋਇਆ ਪਿਆ ਨੂੰ, ਕੋਈ ਰਿਪਲਾਈ ਨਹੀਂ ਦੇ ਰਹੇ। ਇਸ ਕਰਕੇ ਪਲੀਜ਼ ਰਿਕਵੈਸਟ ਹੈ ਜੀ, ਜੇ ਉਹ ਮੇਰੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ ਨੇ ਤਾਂ ਤੁਹਾਡੇ ਸੂਟ ਰੈਡੀ ਨੇ ਜੀ, ਤੁਸੀਂ ਪਲੀਜ਼ ਕੋਈ ਰਿਪਲਾਈ ਦਿਓ, ਪੇਮੈਂਟ ਕਰਕੇ ਆਪਣੇ ਸੂਟ ਚੱਕ ਲਓ ਜੀ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਰਹੂਗਾ ਮੇਰਾ ਇਹ ਹੈਂਡ ਵਰਕ ਦਾ ਹੋਇਆ ਹੈ। ਇਹ ਬਣਿਆ ਹੋਇਆ ਜੀ, ਸ਼ਰਟ ਰਹੇਗੀ ਇਹਦੀ ਪਿਓਰ ਕਰਸ ਦੀ। ਦੇਖੋ ਜੀ, ਜੇ ਤੁਸੀਂ ਇਹਨੂੰ ਪੂਰਾ ਪੰਜ ਮੀਟਰ ਲਾਉਂਗੇ ਨਾ ਤਾਂ ਤੁਹਾਨੂੰ ਪੰਜ ਮੀਟਰ ਇਹ ਦੋ ਹਜ਼ਾਰ ਰੁਪਏ ਦਾ ਸੂਟ ਪਊਗਾ। ਇਹ ਮੈਂ ਕੱਲੀ ਸ਼ਰਟ ਲਈ ਸੀ ਢਾਈ ਮੀਟਰ ਦੀ, ਢਾਈ ਮੀਟਰ ਆਪਾਂ ਨੇ ਇਹਦੇ ਨਾਲ ਸਿਮਰ ਦੀ ਫੈਬਰਿਕ ਰੱਖੀ ਹੈ ਪੂਰੀ। ਇਹ ਜਿਹੜੀ ਹੈਗੀ ਹੈ, ਦੇਖੋ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਈਏ, ਇਹ ਕਰਸ਼ ਹੈ ਨਾ ਜਿਹੜਾ, ਇਹ ਹਾਰਡ ਵਾਲਾ ਨਹੀਂ ਹੈਗਾ, ਬਿਲਕੁਲ ਸੌਫਟ ਹੈ, ਪਿਓਰ ਕਰਸ ਹੈ ਇਹ ਪੂਰੀ। ਦੋ ਹਜ਼ਾਰ ਰੁਪਏ ਦਾ ਪੰਜ ਮੀਟਰ ਸੂਟ ਮਿਲੂਗਾ ਜੀ ਤੁਹਾਨੂੰ। ਦੇਖੋ ਇਹਦੀ ਢਾਈ ਮੀਟਰ ਦੀ ਸ਼ਰਟ ਲਈ ਆਪਾਂ ਨੇ, ਇਹਦੇ ਨਾਲ ਸਲਵਾਰ ਜਿਹੜੀ ਮੈਚਿੰਗ ਰੱਖੀ ਹੋਈ ਹੈ। ਹੈਂਡ ਵਰਕ ਦੇਖੋ ਇਹਦੇ ਉੱਪਰ ਕੰਮ ਹੋਇਆ ਹੈ ਜੀ। ਲਓ, ਕੰਮ ਪੂਰਾ ਓਕੇ ਮਿਲੂਗਾ ਤੁਹਾਨੂੰ, ਪੂਰੀ ਫਿਨਿਸ਼ਿੰਗ ਵਾਲਾ ਮਿਲੂਗਾ ਜੀ। ਤੇ ਬਾਜੂ ਤੇ ਆਪਾਂ ਨੇ ਇਸ ਤਰ੍ਹਾਂ ਸਲਵਾਰ ਨਾਲ ਦਾ ਪੈਚ ਲਾ ਕੇ ਬਾਜੂ ਤੇ ਇਸ ਤਰ੍ਹਾਂ ਮੋਤੀ ਸਾਰਾ, ਦੇਖੋ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ, ਕੰਮ ਪੂਰਾ ਸਾਫ਼ ਸੁਥਰਾ ਮਿਲੂਗਾ। ਪੂਰੇ ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀਆਂ ਰਹਿਣਗੀਆਂ ਤੇ ਬਾਹਾਂ ਤੇ ਇਹ ਵਾਲਾ ਡਿਜ਼ਾਈਨ ਬਣੂਗਾ ਜੀ। ਪੈਚ ਲਾ ਕੇ ਉੱਪਰ ਆਪਾਂ ਨੇ ਜਿਹੜਾ ਇਹ ਸ਼ਰਟ ਦੇ ਵਿੱਚ ਫਲਾਵਰ ਬਣਿਆ, ਉਵੇਂ ਦਾ ਬਾਂਹ ਤੇ ਫਲਾਵਰ ਬਣਿਆ। ਜੇ ਤੁਸੀਂ ਇਹਨੂੰ ਥੋੜਾ ਜਿਹਾ ਸਸਤਾ ਕਰਨਾ ਚਾਹੁੰਦੇ ਹੋ ਨਾ, ਤੁਹਾਨੂੰ ਲੱਗਦਾ ਵੀ ਰੇਟ ਜ਼ਿਆਦਾ ਹੈਗਾ, ਤਾਂ ਤੁਸੀਂ ਇਹਨੂੰ ਅੱਸੀ ਗ੍ਰਾਮ ਕਰੇਵ ਤੇ ਕਰ ਸਕਦੇ ਹੋ। ਅੱਸੀ ਗ੍ਰਾਮ ਕਰੇਵ ਦਾ ਸੂਟ ਆ ਜਿਹੜਾ, ਇਹਦੇ ਨੂੰ ਤਿੰਨ ਸੌ ਰੁਪਏ ਸਸਤਾ ਪਊਗਾ। ਜਾਂ ਤੁਸੀਂ ਔਰਗੈਂਜਾ ਲਾਈਨਿੰਗ ਤੇ ਵੀ ਕਰਵਾ ਸਕਦੇ ਹੋ, ਉਹ ਵੀ ਹੈਗੀ ਹੈ ਜਿਹੜੀ ਵੀ ਸ਼ਾਈਨਿੰਗ ਵਾਲੀ ਫੈਬਰਿਕ ਹੀ ਹੈ। ਜਾਂ ਤੁਸੀਂ ਕਰਵਾ ਸਕਦੇ ਹੋ ਜੀ ਗਲਾਸ ਸਿਲਕ ਤੇ ਜਾਂ ਗਲਾਸ ਸਿਮਰ ਤੇ। ਇਦਾਂ ਦੀਆਂ ਫੈਬਰਿਕਾਂ ਥੋੜਾ ਜਿਹਾ ਤੁਹਾਨੂੰ ਘੱਟ ਰੇਟ 'ਚ ਪੈ ਜਾਣਗੀਆਂ, ਤਿੰਨ ਤੋਂ ਚਾਰ ਪੰਜ ਸੌ ਰੁਪਏ ਤੱਕ। ਲਓ ਜੀ, ਇਸ ਤਰ੍ਹਾਂ ਆਪਣਾ ਇਹ ਸੂਟ ਆ, ਮੈਂ ਤੁਹਾਨੂੰ ਨਾਲ ਪਿੱਕ ਲਾ ਦੂੰਗੀ। ਇਸ ਤਰ੍ਹਾਂ ਦੀ ਸ਼ਰਟ ਬਣੀ ਹੋਈ ਹੈ ਤੇ ਜਿਹੜੀ ਆਪਾਂ ਨੇ ਸਿਲਾਈ ਕੀਤੀ ਹੈ ਜੀ ਇਹਦੀ ਇਸ ਤਰ੍ਹਾਂ ਪੇਸਟਿੰਗ ਪੱਟੀ ਦੇ ਨਾਲ ਕੀਤੀ ਹੈ। ਮੈਂ ਇੱਕ ਸੂਟ ਦੇ ਪੇਸਟਿੰਗ ਪੱਟੀ ਲਗਾਈ ਹੈ, ਮੈਨੂੰ ਥੋੜਾ ਜਿਹਾ ਪਤਾ ਨਹੀਂ ਕਿਉਂ ਐਂ ਜੇ ਲੱਗਿਆ ਵੀ ਮੈਨੂੰ ਵਧੀਆ ਨਹੀਂ ਲੱਗਦਾ ਪੇਸਟਿੰਗ ਪੱਟੀ ਵਾਲਾ। ਪਹਿਲਾਂ ਕਾ ਕਾਫੀ ਸੂਟ ਹੋ ਗਏ। ਲਓ ਜੀ, ਇਹਦੀ ਸਲਵਾਰ ਰਹੂਗੀ ਇਸ ਤਰ੍ਹਾਂ ਸਿਮਰ ਦੀ ਲਾਈਨਾਂ ਵਾਲੀ ਜੀ। ਲਓ ਜੀ, ਸਕਿਨ ਕਲਰ ਦੀ। ਪਤਾ ਨਹੀਂ ਕਿਉਂ ਮੈਨੂੰ ਨਾ ਆਪਣੀ ਪਸੰਦ ਹੀ ਇਹੀ ਹੁੰਦੀ ਹੈ, ਮੈਨੂੰ ਹਰੇਕ ਸਲਵਾਰ ਜਿਹੜੀ ਹੈਗੀ ਹੈ ਨਾਲ ਸਕਿਨ ਦੀ ਆਪਸ਼ਨ ਨਾਲ ਹੀ ਪਸੰਦ ਆਉਂਦਾ ਸੂਟ। ਲਓ ਜੀ, ਇਸ ਤਰ੍ਹਾਂ ਸ਼ਰਟ ਤੇ ਆਪਾਂ ਨੇ ਪੈਚ ਵਰਕ ਲਾਇਆ ਜੀ, ਸੌਰੀ, ਸ਼ਰਟ ਦੀ ਫੈਬਰਿਕ ਦਾ ਪੈਚ ਵਰਕ ਲਾਇਆ, ਸਲਵਾਰ ਤੇ ਇਦਾਂ ਹੀ ਆਪਾਂ ਨੇ ਫਲਾਵਰ ਬਣੇ ਨੇ। ਬਹੁਤ ਸੋਹਣਾ ਸੂਟ ਬਣਿਆ ਹੈ। ਤੁਸੀਂ ਜੇ ਇਹਨੂੰ ਦੇਖੋ ਜੀ, ਫੈਬਰਿਕ ਦੇ ਨਾਲ ਥੋੜਾ ਮੋਟਾ ਰੇਟ ਘਟਦਾ ਵੱਧਦਾ ਰਹਿੰਦਾ ਹੈ ਨਾ। ਇਹਦੇ ਨਾਲ ਆਪਾਂ ਨੇ ਔਰਗੈਂਜਾ ਦਾ ਰੱਖਿਆ ਜੀ ਪਿਓਰ ਦਾ ਦੁਪੱਟਾ, ਤੇ ਇਹ ਦੁਪੱਟਾ ਸੈਂਟਰ ਦੇ ਵਿੱਚੋਂ ਰਸਟ ਰਹੂਗਾ ਤੇ ਕੋਨਿਆਂ ਤੋਂ ਇਸ ਤਰ੍ਹਾਂ ਕਰੀਮ ਰਹੂਗਾ। ਇਸ ਤਰ੍ਹਾਂ ਦਾ ਆਪਾਂ ਵਧੀਆ ਵਾਲੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਦਾ ਤੁਹਾਨੂੰ ਮੈਂ ਰੇਟ ਨਾਲ ਨਾਲ ਮੈਂਸ਼ਨ ਕਰ ਦੂੰਗੀ। ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਤੁਸੀਂ ਰੇਟ ਨਹੀਂ ਦੱਸਦੇ ਜੀ। ਹੁਣ ਤੁਹਾਡੀ ਚੋਇਸ ਹੈ, ਮੈਂ ਇਸੇ ਫੈਬਰਿਕ ਦੇ ਨਾਲ ਤੁਹਾਨੂੰ ਰੇਟ ਹੈ ਜਿਹੜਾ ਮੈਂਸ਼ਨ ਕਰੂੰਗੀ, ਤੇ ਜੇ ਤੁਸੀਂ ਹੋਰ ਫੈਬਰਿਕ ਤੇ ਜਾਓਗੇ ਤਾਂ ਥੋੜਾ ਮੋਟਾ ਘਟੂਗਾ ਹੀ ਜੀ। ਦੇਖੋ, ਇਸ ਤੋਂ ਉੱਪਰ ਤਾਂ ਕੋਈ ਕੁਆਲਿਟੀ ਨਹੀਂ ਹੈਗੀ, ਪਿਓਰ ਕਰਸ਼ ਦੀ ਹੈ ਨਾ, ਜਾਂ ਜੇ ਤੁਸੀਂ ਜਮੀ ਫੁੱਲ ਪਿਓਰ ਕਰੇਪ ਤੇ ਜਾਓਗੇ, ਜਿਹੜਾ ਪੰਜ ਚਾਰ ਹਜ਼ਾਰ ਪੰਜ ਹਜ਼ਾਰ ਦਾ ਸੂਟ ਪੈਂਦਾ ਤਾਂ ਉਹ ਹੈ। ਇਸ ਤੋਂ ਉੱਪਰ ਹੋਰ ਕੋਈ ਵੀ ਕੁਆਲਿਟੀ ਨਹੀਂ। ਸਾਰਾ ਤੁਹਾਨੂੰ ਇਸ ਤੋਂ ਦੋ ਤਿੰਨ ਸੌ ਚਾਰ ਸੌ ਸੂਟ ਸਸਤਾ ਹੀ ਪਏਗਾ ਜੇ ਤੁਸੀਂ ਕਰਸ਼ ਛੱਡੋਗੇ। ਲਓ ਜੀ, ਅਗਲਾ ਸੂਟ ਆ ਗਿਆ ਮੋਰਨੀ ਵਾਲਾ। ਇਹਦਾ ਬਹੁਤ ਜ਼ਿਆਦਾ ਡਿਮਾਂਡ ਸੀਗੀ। ਇਹ ਤਾਂ ਆਪਾਂ ਨੇ ਔਰਗੈਂਜਾ ਤੇ ਬਣਾਇਆ ਪਲੇਨ ਤੇ। ਇਹਨੂੰ ਚਾਹੇ ਤੁਸੀਂ ਲਾਈਨਾਂ ਵਾਲੀ ਔਰਗੈਂਜਾ ਤੇ ਬਣਾ ਸਕਦੇ ਹੋ, ਚਾਹੇ ਤੁਸੀਂ ਇਹਨੂੰ ਕਿਸੇ ਹੋਰ ਸਿਮਰ ਫੈਬਰਿਕ ਤੇ, ਪਲੇਨ ਤੇ, ਕਰੇਪ ਤੇ, ਜਿਵੇਂ ਮਰਜ਼ੀ ਬਣਵਾ ਸਕਦੇ ਹੋ। ਕਰੇਪ ਤੇ ਤੁਸੀਂ ਹਮੇਸ਼ਾ ਅੱਸੀ ਗ੍ਰਾਮ ਜਾਂ ਸੱਠ ਗ੍ਰਾਮ 'ਚ ਜਾਇਓ ਜੀ, ਇਹ ਤੇ ਨਾ ਜਾਇਓ। ਕਿਉਂ? ਇਹਦਾ ਪਤਾ ਕੀ ਹੈਗਾ, ਜਿਹੜੀ ਅਰਜਨ ਦੀ ਨੈਚੁਰਲ ਕਰੇਪ ਹੁੰਦੀ ਆ, ਉਹ ਥੋੜੀ ਜਿਹੀ ਸਿੰਜ ਜਾਂਦੀ ਹੈ ਬਾਜੂ ਤੋਂ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਇਹਦਾ ਗਲੇ ਦਾ ਕੰਮ ਦਿਖਾ ਦਈਏ ਨੇੜੇ ਤੋਂ। ਪੂਰਾ ਫੁੱਲ ਹੈਂਡ ਵਰਕ ਮਿਲੂਗਾ ਜੀ ਤੁਹਾਨੂੰ। ਇਸ ਤਰ੍ਹਾਂ ਬਾਜੂ ਤੇ ਕੰਮ ਮਿਲੂਗਾ। ਸਾਰੀ ਸ਼ਰਟ ਦੇ ਵਿੱਚ ਪੂਰੇ ਹੈਂਡ ਦੀ ਬੂਟੀ ਮਿਲੂਗੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ, ਇਦਾਂ ਬਣਵਾ ਸਕਦੇ ਹੋ। ਤੁਸੀਂ ਹੋਰ ਫੈਬਰਿਕ ਤੇ ਬਣਵਾਉਣਾ, ਉਹ ਤੇ ਵੀ ਬਣਾ ਸਕਦੇ ਹੋ। ਇਹ ਅਸੀਂ ਨੇ ਔਰਗੈਂਜਾ ਤੇ ਬਣਾਇਆ। ਘੇਰ ਤੇ ਵੀ ਤੁਹਾਨੂੰ ਉਹੀ ਕੰਮ ਮਿਲੂਗਾ ਸੇਮ। ਦੇਖੋ ਜੀ, ਇਹਦੀ ਸਲਵਾਰ ਪਲੇਨ ਰੱਖੀ ਹੈ ਜੀ ਆਪਾਂ ਨੇ। ਦੁਪੱਟਾ ਰੈਡੀ ਕੀਤਾ ਜੀ ਇਹਦਾ ਪੇਸਟਿੰਗ ਪੱਟੀ ਵਾਲਾ। ਲਓ ਜੀ, ਦੁਪੱਟਾ ਪੂਰਾ ਢਾਈ ਮੀਟਰ ਦਾ ਖੁੱਲਾ ਡੁੱਲਾ ਔਰਗੈਂਜਾ ਦਾ ਦੁਪੱਟਾ ਰਹੂਗਾ, ਤੇ ਇਹਦੇ ਨਾਲ ਨਾ ਇਸ ਤਰ੍ਹਾਂ ਆਪਾਂ ਨੇ ਰਾਇਲ ਬਲੂ ਕਲਰ ਦੀ ਜਿਹੜੀ ਹੈਗੀ ਆ ਪੱਟੀ ਲਗਵਾਈ ਹੈ। ਇਹ ਥੋੜਾ ਜਿਹਾ ਸਾਨੂੰ ਕਾਹਲੀ ਸੀ, ਇਹਦੇ ਉੱਪਰ ਆਪਾਂ ਗੋਟਾ ਵੀ ਲਗਵਾ ਸਕਦੇ ਆ। ਇਹਦੇ ਆਪਾਂ ਨੇ ਵਿੱਚ ਗੋਟੇ ਦੀਆਂ ਇਸ ਤਰ੍ਹਾਂ ਲਾਈਨਾਂ ਪਾਈਆਂ ਨੇ। ਜੇ ਤੁਸੀਂ ਇਦਾਂ ਦਾ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਫੈਬਰਿਕ ਤੁਹਾਡੀ ਮਰਜ਼ੀ ਹੈ, ਔਰਗੈਂਜਾ ਕਰਾਉਣੀ ਹੈ ਔਰਗੈਂਜਾ ਕਰਾ ਲਓ, ਜਾਂ ਕੋਈ ਹੋਰ ਫੈਬਰਿਕ ਕਰਾਉਣਾ ਉਹ ਕਰਵਾ ਲਓ, ਉਹ ਤੁਹਾਡੀ ਚੋਇਸ ਹੈ ਜੀ। ਲਓ ਜੀ, ਇਹ ਹੋ ਗਿਆ ਹੈਂਡ ਵਰਕ ਦਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਦਈਏ ਜੀ, ਆਪਣੇ ਕੋਲੇ ਤਿੰਨ ਡਿਜ਼ਾਈਨ ਸਿਲਕ ਪਸ਼ਮੀਨੇ ਤੇ ਰੈਡੀ ਹੋ ਕੇ ਆਏ ਨੇ। ਪਤਾ ਨਾਲ ਨਾਲ ਫਿਰ ਜਿਹੜਾ ਹੈਗਾ ਭੈਣਾਂ ਬੁੱਕ ਕਰ ਲੈਂਦੀਆਂ ਨੇ, ਨਹੀਂ ਫਿਰ ਟਾਈਮ ਲੱਗ ਜਾਂਦਾ। ਲਓ ਜੀ, ਇਹ ਆਰੀ ਵਰਕ ਦਾ ਡਿਜ਼ਾਈਨ ਰਹੂਗਾ, ਮਹਿਰੂਨ ਕਲਰ ਹੈ। ਇਸ ਤਰ੍ਹਾਂ ਘੇਰੇ ਦਾ ਪੱਚੀ ਤੋਂ ਸਤਾਈ ਤੁਸੀਂ ਕਿਵੇਂ ਮਰਜ਼ੀ ਰੱਖ ਸਕਦੇ ਹੋ। ਸਿਲਕ ਪਸ਼ਮੀਨੇ ਦੇ ਜੀ ਇਹ। ਲਓ ਜੀ, ਜੇ ਤੁਹਾਨੂੰ ਪਸੰਦ ਹੈ।
ਇਹਦਾ ਪ੍ਰਾਈਜ਼ ਆਪਾਂ ਦੱਸ ਦਿੰਦੇ ਜੀ ਤੁਹਾਨੂੰ ਵਿਦ ਵਰਕ ਦੇ ਨਾਲ ਪੱਚੀ ਸੌ ਰੁਪਏ। ਜੇ ਤੁਸੀਂ ਦੁਪੱਟਾ ਐਡ ਕਰਵਾਓਗੇ ਜੀ ਤਾਂ ਤੁਹਾਨੂੰ ਦੁਪੱਟੇ ਦੇ ਅਲੱਗ ਤੋਂ ਚਾਰਜਸ ਲੱਗ ਜਾਣਗੇ। ਜਰੀ ਦਾ ਕੰਮ ਹੋਇਆ ਹੈ ਜੀ ਸਾਰਾ, ਇਹ ਆਰੀ ਦਾ ਕੰਮ ਹੈ, ਇਹਦੇ ਵਿੱਚ ਕੋਈ ਥ੍ਰੈਡ ਨਹੀਂ ਹੈਗਾ ਜੀ। ਲਓ ਜੀ, ਕੋਈ ਕੰਪਿਊਟਰ ਦਾ ਡਿਜ਼ਾਈਨ ਨਹੀਂ ਹੋਊਗਾ ਜੀ ਆਪਣੇ ਕੋਲੇ, ਪਫ ਵਾਲੀ ਮਸ਼ੀਨ ਦਾ ਜਿਹੜਾ ਆਪਾਂ ਕੰਮ ਰੈਡੀ ਕਰਦੇ ਹਾਂ, ਕੰਪਿਊਟਰ ਵਾਲਾ ਕੋਈ ਵੀ ਡਿਜ਼ਾਈਨ ਨਹੀਂ ਹੋਊਗਾ ਤੁਹਾਨੂੰ, ਆਪਾਂ ਉਹ ਸੂਟ ਹੀ ਨਹੀਂ ਕਰਾ ਰਹੇ ਜੀ। ਲਓ ਜੀ, ਅਗਲਾ ਕਲਰ ਆ ਗਿਆ ਇਹ, ਇਹ ਵੀ ਤੁਹਾਨੂੰ ਆਰੀ ਦਾ ਕੰਮ ਮਿਲੂਗਾ ਜੀ। ਲਓ ਜੀ, ਇਸ ਤਰ੍ਹਾਂ ਸਰਦਈ ਫਰੋਜੀ ਜਿਹਾ ਕਲਰ ਹੈ। ਜੇ ਤੁਸੀਂ ਪਲੇਨ ਹੀ ਕਲਰ ਲੈਣੇ ਨੇ ਤਾਂ ਥੋੜਾ ਜਿਹਾ ਜਲਦੀ ਬੁੱਕ ਕਰ ਲਓ ਜੀ, ਹੁਣ ਤਾਂ ਸਿਲਕ ਪਸ਼ਮੀਨੇ ਦੇ ਸੂਟ ਹੈਗੇ ਨੇ, ਫੇਰ ਹਨਾ ਖਤਮ ਹੋ ਜਾਂਦੇ ਨੇ। ਇਸ ਤਰ੍ਹਾਂ ਇਹਦੇ ਪੈਨਲ ਬਣੇ ਹੋਏ ਨੇ ਜੀ ਕਰੀਮ ਕਲਰ ਦੇ ਨਾਲ, ਤੇ ਇਹ ਵਾਲਾ ਘੇਰ ਤੇ ਕੰਮ ਆਊਗਾ ਜੀ। ਲਓ ਜੀ, ਆਰੀ ਦਾ ਕੰਮ ਹੈ ਤੁਹਾਨੂੰ, ਦੇਖੋ ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵੀ ਤੁਹਾਨੂੰ ਇਸ ਤਰ੍ਹਾਂ ਬਾਜੂ ਤੇ ਜਿਹੜੇ ਫਲਾਵਰ ਮਿਲਣਗੇ। ਲਓ ਜੀ, ਬੇਲ ਮਿਲੂਗੀ ਜੀ ਤੇ ਇਸ ਤਰ੍ਹਾਂ ਤਿੰਨ ਫਲਾਵਰ ਮਿਲਣਗੇ ਸੈਂਟਰ ਦੇ ਵਿੱਚ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ ਜੀ। ਇਹ ਤੁਹਾਨੂੰ ਸੂਟ ਪਏਗਾ ਜੀ ਪੱਚੀ ਸੌ ਹੀ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਵਰਕ। ਦੁਪੱਟਾ ਤੁਸੀਂ ਅਲੱਗ ਤੋਂ ਐਡ ਕਰਵਾ ਸਕਦੇ ਹੋ, ਜੇ ਨਹੀਂ ਲੈਣਾ ਦੁਪੱਟਾ ਤਾਂ ਤੁਸੀਂ ਨਾ ਵੀ ਲਓ। ਅਗਲਾ ਵੀ ਆ ਗਿਆ ਜੀ ਮਹਿਰੂਨ ਕਲਰ, ਇਹਦਾ ਥੋੜਾ ਜਿਹਾ ਡਿਜ਼ਾਈਨ ਚੇਂਜ ਹੈ। ਇਹ ਤੁਸੀਂ ਕਿਸੇ ਵੀ ਡਿਜ਼ਾਈਨ ਤੇ ਹੋਰ ਜਿਵੇਂ ਕਟਰਾਈ ਆ ਗਈ ਉਹ ਤੇ ਵੀ ਕਰਵਾ ਸਕਦੇ ਹੋ ਇਹੀ ਡਿਜ਼ਾਈਨ, ਜੇ ਤੁਸੀਂ ਸਿਲਕ ਪਸ਼ਮੀਨੇ ਤੇ ਨਹੀਂ ਕਰਵਾਉਣਾ। ਤੇ ਟੀਸਟਾ ਦਾ ਪਸ਼ਮੀਨਾ ਆ ਗਿਆ, ਉਹ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਇਹਦੇ ਇਸ ਤਰ੍ਹਾਂ ਦੇ ਡਿਜ਼ਾਈਨ ਬਣੇ ਹੋਏ ਨੇ। ਇਹਦੇ ਵਿੱਚ ਜਿਹੜਾ ਇਹ ਫਲਾਵਰ ਹੈ ਜੀ, ਇਹ ਪਫ ਵਾਲੀ ਮਸ਼ੀਨ ਦਾ ਹੋਏਗਾ, ਇਹ ਕੰਮ ਪੈਨਲ ਹੈ ਜਿਹੜਾ ਉਹ ਆਰੀ ਦਾ ਹੋਊਗਾ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ, ਘੇਰ ਤੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲੂਗਾ, ਮਹਿਰੂਨ ਕਲਰ ਹੈ, ਦੇਖੋ ਕੰਮ ਪੂਰਾ ਓਕੇ ਮਿਲੂਗਾ ਜੀ। ਲਓ ਜੀ, ਤੁਸੀਂ ਫਿਨਿਸ਼ਿੰਗ ਸੂਟ ਦੀ ਚੈੱਕ ਕਰ ਸਕਦੇ ਹੋ। ਪੱਚੀ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਸਿਲਕ ਪਸ਼ਮੀਨੇ ਦਾ ਤਿੰਨਾਂ ਸੂਟਾਂ ਦਾ ਪੱਚੀ ਸੌ ਪ੍ਰਾਈਸ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਕਿਹੜੇ ਵੀ ਤੁਸੀਂ ਕਲਰ ਤੇ ਕਰਵਾਉਣਾ ਤੁਹਾਡੀ ਚੋਇਸ ਹੈ। ਬਰਬਰੀ ਸਿਲਕ ਪਸ਼ਮੀਨਾ ਆ ਗਿਆ ਜੀ, ਕਾਫੀ ਪਸ਼ਮੀਨੇ ਆਏ ਹੋਏ ਨੇ, ਤਾਂ ਤੁਸੀਂ ਕਰਵਾਉਣਾ ਉਹਨਾਂ ਤੇ ਕਰਵਾ ਸਕਦੇ ਹੋ। ਆਪਾਂ ਨੇ ਹਸਪ੍ਰੀਤ ਦੇ ਲਹਿੰਗਾ ਪਾਇਆ, ਤੁਸੀਂ ਵਿਆਹ ਦੇ ਵਿੱਚ ਦੇਖਿਆ ਹੋਊਗਾ ਜੀ। ਇਹ ਆਪਾਂ ਨੇ ਹੈਂਡ ਵਰਕ ਦਾ ਕੰਮ ਕਰਾਇਆ ਪੂਰਾ ਹੈਵੀ, ਦੇਖੋ ਇਹ ਸਿਮਰ ਦੇ ਵਿੱਚ ਬਣਿਆ ਹੋਇਆ ਜੀ। ਲਓ ਜੀ, ਇਹ ਕਲਰ ਥੋੜੇ ਜਿਹੇ ਲਾਈਟ ਪਾ ਕੇ ਪਸੰਦ ਵਧੀਆ ਮੰਨਦੀ ਹੈ, ਇਹ ਡਾਰਕ ਕਲਰ ਘੱਟ ਪਾਉਂਦੀ ਹੈ। ਲਓ ਜੀ, ਇਸ ਤਰ੍ਹਾਂ ਬਾਜੂ ਤੇ ਰਹੂਗਾ। ਆਪਾਂ ਨੇ ਇਸ ਤਰ੍ਹਾਂ ਇਹਦੀ ਜਿਹੜੀ ਹੈਗੀ ਆ ਦਿੱਤੀ ਹੈ ਲਟਕਣ ਵਾਲੀ ਲੇਸ ਦਿੱਤੀ ਹੈ। ਜਿਹੜੀ ਇਹ ਲੇਸ ਹੈ ਜੀ, ਇਹੀ ਸਾਨੂੰ ਨਾ ਡੇਢ ਮੀਟਰ ਪੰਜ ਸੌ ਰੁਪਏ ਦੀ ਦਿੱਤੀ ਤੀ, ਥੋੜੀ ਜਿਹੀ ਜ਼ਿਆਦਾ ਵਧੀਆ ਵਾਲੀ ਹੈ। ਇਸ ਤਰ੍ਹਾਂ ਆਪਾਂ ਨੇ ਇਹ ਲਹਿੰਗੇ ਤੇ ਵੀ ਨੀਚੇ ਸ਼ਰਟ ਦੇ ਘੇਰ ਤੇ ਲਾਈ ਹੈ, ਇਸ ਤਰ੍ਹਾਂ ਦਾ ਘੇਰ ਰਹੂਗਾ ਜੀ। ਪੂਰਾ ਹੈਵੀ ਕੰਮ ਮਿਲੂਗਾ ਜੀ ਤੁਹਾਨੂੰ ਬਾਜੂ ਦਾ ਵੀ ਤੇ ਸ਼ਰਟ ਦੇ ਵਿੱਚ। ਸ਼ਾਰਟ ਕੁੜਤੀ ਬਣੀ ਹੋਈ ਹੈ ਇਹ, ਜੇ ਤੁਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਲਓ ਜੀ, ਹੁਣ ਇਹਦਾ ਆਪਾਂ ਤੁਸੀਂ ਲਹਿੰਗਾ ਮੈਂ ਇੱਕ ਵਾਰ ਤੁਹਾਨੂੰ ਪਿੱਕ ਲਾ ਦੂੰਗੀ ਨਾਲ ਬਣੇ ਹੋਏ ਦੀ ਵੀ ਕਿੱਦਾਂ ਲੱਗਦਾ ਉਹਨਾਂ ਦੇ ਪਾਇਆ ਹੋਇਆ। ਇਸ ਤਰ੍ਹਾਂ ਆਪਾਂ ਨੇ ਇਹਨਾਂ ਦਾ ਕਲੀਆਂ ਵਾਲਾ ਜਿਹੜਾ ਲਹਿੰਗਾ ਬਣਾਇਆ। ਲਹਿੰਗੇ ਨੂੰ ਇਸ ਤਰ੍ਹਾਂ ਜਿਹੜੀਆਂ ਕਲੀਆਂ ਪਈਆਂ ਨੇ ਜੀ, ਉਹਨਾਂ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਗੋਟੇ ਦੀ ਲਾਈਨ ਦਿੱਤੀ ਹੈ ਤੇ ਇਹਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਪੂਰੀ ਹੈਗੀ ਹੈ ਫਿਨਿਸ਼ਿੰਗ ਵਾਲੀ ਸੋਹਣੀ, ਜਿਵੇਂ ਸ਼ਰਟ ਦੇ ਨੀਚੇ ਹੈ ਨਾ ਇਹ ਵਾਲੇ ਫੁੱਲ ਬਣੇ ਹੋਏ ਨੇ, ਇਦਾਂ ਦੀ ਆਪਾਂ ਨੇ ਇਹਦੇ ਉੱਪਰ ਲੇਸ ਦਿੱਤੀ ਹੈ। ਉਹ ਨੀਚੋਂ ਫਿਨਿਸ਼ਿੰਗ ਪੱਟੀ ਪੂਰੀ ਵਧੀਆ ਹੋਊਗੀ ਜੀ ਗੋਲਡਨ। ਇਹ ਸਾਢੇ ਸੱਤ ਮੀਟਰ ਦੇ ਵਿੱਚ ਆਪਾਂ ਨੇ ਲਹਿੰਗਾ ਰੈਡੀ ਕੀਤਾ ਜੀ। ਤੁਹਾਨੂੰ ਪਤਾ ਹੈ ਨਾ, ਫਿਰ ਫਲੇਅਰ ਘੱਟ ਹੋਇਆ ਤੇ ਵਧੀਆ ਜਿਹਾ ਨਹੀਂ ਲੱਗਦਾ ਪਾਇਆ ਹੋਇਆ।
ਲਓ ਜੀ, ਪੂਰਾ ਐਨ ਓਕੇ ਆਪਾਂ ਨੇ ਵਧੀਆ ਫੈਬਰਿਕ ਵਾਲਾ ਪੂਰਾ ਸੂਟ ਬਣਾਇਆ। ਇਹਦੀ ਜਿਹੜੀ ਦੁਪੱਟਾ ਰਹੂਗਾ ਜੀ, ਉਹ ਵੀ ਪੂਰਾ ਪਿਓਰ ਕਰਸ ਦਾ ਦੁਪੱਟਾ ਰਹੂਗਾ। ਇਹ ਦੇਖੋ ਇਸ ਤਰ੍ਹਾਂ ਦਾ, ਇਹ ਤੁਹਾਨੂੰ ਸੱਤ ਸੌ ਦਾ ਪਲੇਨ ਦੁਪੱਟਾ ਮਿਲੂਗਾ ਜੀ ਵਾਈਟ। ਉਸ ਤੋਂ ਬਾਅਦ ਡਾਈ ਹੋ ਗਈ ਇਸ ਤਰ੍ਹਾਂ। ਆਪਾਂ ਇਹਨੂੰ ਜਿਹੜਾ ਹੈਗਾ ਕਿਰਨ ਵਾਲਾ ਫੁੱਲ ਫੁਲਕਾ ਫੁੱਲ ਝੜੀ ਵਾਲਾ, ਕਿਰਨ ਕਿਰਨ ਵਾਲਾ ਨਹੀਂ ਹੈ, ਕਿਰਨ ਵਾਲਾ ਗੋਟਾ ਹੀ ਹੈ ਇਹ, ਫੁੱਲ ਝੜੀ ਵਾਲਾ ਨਹੀਂ ਹੈਗਾ। ਲਓ ਜੀ, ਢਾਈ ਮੀਟਰ ਦਾ ਦੁਪੱਟਾ ਹੈ ਪੂਰਾ। ਮੈਂ ਤੁਹਾਨੂੰ ਨਾਲ ਇਹਦੀ ਪਿੱਕ ਲਾ ਦੂੰਗੀ ਜੀ ਵੀ ਕਿਵੇਂ ਲੱਗਦਾ ਬਣਿਆ ਹੋਇਆ। ਜੇ ਤੁਸੀਂ ਕਿਸੇ ਨੇ ਮੈਰਿਜ ਵਾਸਤੇ ਐਵੇਂ ਦੇ ਸੂਟ ਰੈਡੀ ਲਹਿੰਗੇ ਵੀ ਕਰਵਾਉਣੇ ਤਾਂ ਤੁਸੀਂ ਇਹ ਵੀ ਕਰਵਾ ਲਿਓ। ਇਹਨਾਂ ਕਿਹੋ ਵੀ ਇਕੱਲੇ ਇਹ ਸੂਟ ਹੀ ਰੈਡੀ ਕਰਦੇ ਨੇ। ਆਪਣੇ ਕੋਲੇ ਹਰ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ ਜੀ, ਹਰ ਤਰ੍ਹਾਂ ਦਾ ਆਪਾਂ ਜਿਹੜਾ ਕੰਮ ਹੈ ਕਰਕੇ ਦਿੰਦੇ ਹਾਂ। ਲਓ ਜੀ, ਇਹ ਲਹਿੰਗਾ ਤੁਹਾਨੂੰ ਜੀ ਵਿਦ ਸਟਿਚਿੰਗ ਦੇ ਨਾਲ ਬਾਰਾਂ ਹਜ਼ਾਰ ਰੁਪਏ ਚ ਪਏਗਾ। ਇਹਦਾ ਰੇਟ ਆਪਾਂ ਦੱਸ ਦਿੰਦੇ ਹਾਂ ਕਿਉਂ ਅਸੀਂ ਦਿੱਤਾ ਹੈ ਨਾ। ਲਓ ਜੀ, ਇਹਦੇ ਉੱਪਰ ਪੂਰਾ ਕੰਮ ਹੈਵੀ ਹੋ ਗਿਆ। ਜਿਹੜੀ ਇਹ ਵਾਲੀ ਲੇਸ ਆ, ਇਹ ਵੀ ਤੁਹਾਨੂੰ ਇੰਨੀ ਕੁ ਡੇਢ ਮੀਟਰ ਲਈ ਸੀ ਅਸੀਂ ਨੇ ਪੰਜ ਸੌ ਰੁਪਏ ਦੀ। ਮਹਿੰਗਾਈ ਇੰਨੀ ਹੋਈ ਪਈ ਹੈ, ਕੀ ਕਰੀਏ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਾਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਵਿਦ ਸਟਿਚਿੰਗ ਵਿਦ ਦੁਪੱਟਾ ਸਾਰਾ ਕੰਪਲੀਟ ਲਹਿੰਗਾ ਮਿਲੂਗਾ ਜੀ। ਚਲੋ ਜੀ, ਮੈਂ ਤੁਹਾਨੂੰ ਦੋ ਤਿੰਨ ਸੂਟ ਸਿਲਕ ਪਸ਼ਮੀਨੇ ਦੇ ਦਿਖਾਏ ਨੇ ਤੇ ਆਪਣੇ ਵਿਆਹ ਵਾਲੇ ਸੂਟ ਦਿਖਾਏ ਨੇ ਵਰਕ ਵਾਲੇ। ਵੀਡੀਓ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੇ ਸਾਡੇ ਸੂਟ ਤੇ ਕਿਵੇਂ ਰੰਗ ਲੱਗੇ। ਜਿਹੜੀਆਂ ਮੇਰੀਆਂ ਭੈਣਾਂ ਨੇ ਇਦਾਂ ਦੇ ਸੂਟ ਕਰਵਾਉਣੇ ਤਾਂ ਕਰਵਾ ਸਕਦੇ ਹੋ। ਥੋੜੀ ਜਿਹੀ ਫੈਬਰਿਕ ਤੁਸੀਂ ਜੇ ਬਜਟ ਜ਼ਿਆਦਾ ਲੱਗਦਾ ਤਾਂ ਆਪਾਂ ਪਿਓਰ ਤੋਂ ਹਟ ਕੇ ਨੀਚੇ ਆ ਜਾਈਏ ਤਾਂ ਤੁਹਾਨੂੰ ਥੋੜਾ ਜਿਹਾ ਸੂਟ ਹੈ ਜਿਹੜਾ ਆਪਾਂ ਪੰਜ ਸੌ ਦੇ ਤੇ ਜਿਹੜਾ ਆਪਣਾ ਦੁਪੱਟਾ ਪਿਓਰ ਦਾ ਉਹਨੂੰ ਵੀ ਆਪਾਂ ਸੈਮੀ 'ਚ ਕਰ ਲਈ ਤਾਂ ਹਜ਼ਾਰ ਕੁ ਰੁਪਏ, ਹਜ਼ਾਰ ਤੋਂ ਪੰਦਰਾਂ ਸੌ ਸੂਟ ਆਪਣਾ ਜਿਹੜਾ ਹੈਗਾ ਜੀ ਸਸਤਾ ਹੋ ਜਾਂਦਾ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਕਿਵੇਂ ਦੇ ਤੁਹਾਨੂੰ ਸਾਡੇ ਸੂਟ ਲੱਗੇ। ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ ਮਿਲਦੇ ਆ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।